ਗਿਆ ਜਦੋਂ ਮੋਤੀ ਠੰਡੜੇ ਬੁਰਜ 'ਚ ਫਰਜ਼ ਨਿਭਾਉਣ ਨੂੰ, ਦਾਦੀ ਮਾਂ ਦੇ ਪੈਰੀਂ ਹੱਥ ਲਾ ਕੇ ਆਖਦਾ ਆਇਆ ਦੁੱਧ ਪਿਆਉਣ ਨੂੰ। ਦਾਦੀ ਮਾਂ ਦੇ ਪੈਰੀਂ ਹੱਥ ਲਾ ਕੇ ਆਖਦਾ ਆਇਆ ਦੁੱਧ ਪਿਆਉਣ ਨੂੰ।
ਸੌ ਸੌ ਦਾਦੀ ਮਾਤਾ ਨੇ ਅਸੀਸਾਂ ਦਿੱਤੀਆਂ, ਆਖਦੀ ਸੁਗਾਉਂਦਾ ਰਹਿ ਗਏ। ਮੋਤੀ ਮਹਿਰੇ ਤਾਈਂ ਆਖੇ ਮਾਤਾ ਗੁਜਰੀ, ਪੁੱਤਰਾ ਜਿਉਂਦਾ ਰਹਿ ਗਏ। ਮੋਤੀ ਮਹਿਰੇ ਤਾਈਂ ਆਖੇ ਮਾਤਾ ਗੁਜਰੀ, ਪੁੱਤਰਾ ਜਿਉਂਦਾ ਰਹਿ ਗਏ।
ਧੰਨਵਾਦ ਕਹੇ ਤੇਰਾ ਮੋਤੀ ਪੁੱਤਰਾ, ਤੂੰ ਏ ਖੇਚਲ ਕਰੀ। ਤੇਰੇ ਤੱਤੇ ਦੁੱਧ ਨਾਲ ਨਿੱਘ ਮਿਲ ਜੂ, ਦੇਹੀ ਬਾਲਾਂ ਦੀ ਠਰੀ।
ਜੁਗੋਂ ਜੁਗ ਜਿਵੇਂ ਤੂੰ ਧਰਮੀ ਬੰਦਿਆ, ਵਸਦਾ ਵਸਾਉਂਦਾ ਰਹਿ ਗਏ। ਮੋਤੀ ਮਹਿਰੇ ਤਾਈਂ ਆਖੇ ਮਾਤਾ ਗੁਜਰੀ, ਪੁੱਤਰਾ ਜਿਉਂਦਾ ਰਹਿ ਗਏ।
ਕਿੰਨੀ ਠੰਡ ਵਿੱਚ ਆਇਆ ਹੈ ਤੂੰ ਪੁੱਤਰਾ ਸਾਨੂੰ ਦੁੱਧ ਪਿਆਉਣ ਲਈ, ਬਹੁਤ ਵੱਡਾ ਪੁੰਨ ਕੀਤਾ ਹੈ ਤੂੰ ਪੁੱਤਰਾ ਅਸਾਂ ਨੂੰ ਰਜਾਉਣ ਲਈ।
ਤੇਰੇ ਘਰ ਵਿੱਚ ਰਹਿਣ ਖੇੜੇ ਖੁਸ਼ੀਆਂ, ਹੱਸਦਾ ਹਸਾਉਂਦਾ ਰਹਿ ਗਏ। ਮੋਤੀ ਮਹਿਰੇ ਤਾਈਂ ਆਖੇ ਮਾਤਾ ਗੁਜਰੀ, ਪੁੱਤਰਾ ਜਿਉਂਦਾ ਰਹਿ ਗਏ।
ਮਾਤਾ ਗੁਜਰੀ ਜੀ ਆਖੇ ਮੋਤੀ ਮਹਿਰੇ ਨੂੰ ਲਿਆ ਹੈ ਰਿਸਕ ਤੂੰ, ਕੰਨੋ ਕੰਨੀ ਹੋ ਜੇ ਨਾ ਖਬਰ ਕਿਸੇ ਨੂੰ, ਛੇਤੀ ਜਾ ਖਿਸਕ ਤੂੰ।
ਜ਼ਾਲਮਾਂ ਦੇ ਪੈ ਨਾ ਨਜ਼ਰ ਪੁੱਤਰਾ, ਬਚਦਾ ਬਚਾਉਂਦਾ ਰਹਿ ਗਏ। ਮੋਤੀ ਮਹਿਰੇ ਤਾਈਂ ਆਖੇ ਮਾਤਾ ਗੁਜਰੀ, ਪੁੱਤਰਾ ਜਿਉਂਦਾ ਰਹਿ ਗਏ।
ਬਾਬਾ ਮੋਤੀ ਮਹਿਰੇ ਸਿਰ ਹੱਥ ਧਰ ਕੇ ਦਾਦੀ ਮਾਤਾ ਆਖਦੀ, ਸਾਡੇ ਨਾਲ ਤੈਨੂੰ ਯਾਦ ਕਰੂ ਦੁਨੀਆ ਮੁਖ ਵਿੱਚੋਂ ਭਾਖਦੀ।
ਸੁੱਚਾ ਆਨੰਦ ਤੇ ਵਜੀਦ ਖਾਗਾ ਪਾਪੀਆਂ ਅੱਖੀਂ ਕੱਟਾ ਪਾਉਂਦਾ ਰਹਿ ਗਏ। ਮੋਤੀ ਮਹਿਰੇ ਤਾਈਂ ਆਖੇ ਮਾਤਾ ਗੁਜਰੀ, ਪੁੱਤਰਾ ਜਿਉਂਦਾ ਰਹਿ।
ਮੋਤੀ ਮਹਿਰਾ ਮਾਤਾ ਗੁਜਰੀ ਦੇ ਚਰਨੀ ਤੇ ਸੀਸ ਨੂੰ ਝੁਕਾਉਂਦਾ, ਵਾਹਿਗੁਰੂ ਵਾਹਿਗੁਰੂ ਮੁਖੋਂ ਜਪਦਾ, ਨਹੀਂ ਉਹ ਘਬਰਾਉਂਦਾ।
ਦਾਦੀ ਮਾਤਾ ਕਗੇ ਵਾਹਿਗੁਰੂ ਦੇ ਦਿੱਤੇ ਚੋਂ ਸ਼ੱਕ ਦਾ ਛਕਾਉਂਦਾ ਰਹਿ ਗਏ। ਮੋਤੀ ਮਹਿਰੇ ਤਾਈਂ ਆਖੇ ਮਾਤਾ ਗੁਜਰੀ, ਪੁੱਤਰਾ ਜਿਉਂਦਾ ਰਹਿ ਗਏ।
ਮਾਤਾ ਗੁਜਰੀ ਜੀ ਕਹੇ ਮੋਤੀ ਮਹਿਰੇ ਤਾਈਂ ਦੇ ਕੇ ਤੇ ਪਿਆਰ ਨੂੰ, ਸਾਡੇ ਪਿੱਛੋਂ ਹੋਣਾ ਪੈਣਾ ਕੁਰਬਾਨ ਹੈ ਤੇਰੇ ਪਰਿਵਾਰ ਨੂੰ।
ਸਿੱਖ ਇਤਿਹਾਸ ਵਿੱਚ ਤੂੰ ਵੀ ਆਪਣਾ ਨਾਮ ਲਿਖਵਾਉਂਦਾ ਰਹਿ ਗਏ। ਮੋਤੀ ਮਹਿਰੇ ਤਾਈਂ ਆਖੇ ਮਾਤਾ ਗੁਜਰੀ, ਪੁੱਤਰਾ ਜਿਉਂਦਾ ਰਹਿ ਗਏ।
ਕੋਸਾ ਕੋਸਾ ਦੁੱਧ ਜਦੋਂ ਮਾਤਾ ਗੁਜਰੀ ਵਾਲਾਂ ਨੂੰ ਛਕਾਉਂਦੀ ਹੈ, ਮੋਤੀ ਮਹਿਰੇ ਤਾਈਂ ਖਾਲੀ ਡੋਲੂ ਮੋੜ ਕੇ ਕੰਡ ਥੱਪ ਥਪਾਉਂਦੀ ਹੈ।
ਬਲਿਹਾਰ ਸਿੰਘ ਤੂੰ ਗੋਬਿੰਦ ਗੜੀਆਂ ਲਿਖਦਾ ਤੇ ਗਾਉਂਦਾ ਰਹਿ ਗਏ। ਮੋਤੀ ਮਹਿਰੇ ਤਾਈਂ ਆਖੇ ਮਾਤਾ ਗੁਜਰੀ, ਪੁੱਤਰਾ ਜਿਉਂਦਾ ਰਹਿ ਗਏ। ਮੋਤੀ ਮਹਿਰੇ ਤਾਈਂ ਆਖੇ ਮਾਤਾ ਗੁਜਰੀ, ਪੁੱਤਰਾ ਜਿਉਂਦਾ ਰਹਿ।